ਜਦ ਅਸੀਂ ਆਏ ਸੀ ਨਾ, ਤੀਹ ਰੁਪਈਏ ਇੱਥੇ ਦੇ ਇੱਕ ਡਾਲਰ ਦੇ ਇੰਡੀਆ ਦੇ ਸੀ, ਤਾਂ ਤੀਹ ਪੈਂਤੀ ਰੁਪਈਏ ਜਹਾਜ਼ ਦਾ ਇੱਕ ਦਾ ਕਿਰਾਇਆ ਸੀ। ਹੁਣ ਕਿੰਨਾ ਜ਼ਿਆਦਾ ਬੱਚੇ ਲਾ ਕੇ ਆਉਂਦੇ ਆ, ਘਰ ਬਾਰ ਵੇਚ ਕੇ ਆਉਂਦੇ, ਉਹਨਾਂ ਦੇ ਮਾਪੇ ਉੱਥੇ ਤੜਫਦੇ ਆ। ਮੈਂ ਇਹ ਕਹਿਣਾ ਚਾਹੁੰਦੀ ਵੀ ਜਿੰਨੇ ਬੱਚੇ ਆਏ ਉਹਨਾਂ ਨੂੰ ਇੱਥੇ ਪਹਿਲਾਂ ਘਰ ਵੀ ਚਾਹੀਦਾ, ਕੰਮ ਜ਼ਰੂਰੀ ਚਾਹੀਦਾ। ਜੇ ਹੁਣ ਅਸੀਂ ਵੀ ਧੀਏ ਘਰ ਲਿਆਏ, ਅਸੀਂ ਘਰ 'ਚ ਉਹਨਾਂ ਨੂੰ ਕਿੱਦਾਂ ਰੋਟੀ ਦੇ ਸਕਦੇ ਹਾਂ? ਸਾਡੇ ਆਪਣੇ ਵੀ ਪੋਤੇ ਆ, ਨਹੀਂ ਨਾ ਇੰਨਾ ਖਰਚ- ਖਰਚਾ ਤੇ ਫਿਰ ਪੈਸੇ ਵੀ ਕਿੰਨੇ ਕੁ ਦੇ ਜੇ ਸਾਵਾਂ ਹੀ ਸਰਦਾ। ਜਿਹੜੇ ਹੁਣ ਟਰੱਕ ਪੁਰਾਣੇ ਮੁੰਡੇ ਚਲਾਉਂਦੇ, ਰਾਤਾਂ ਲਾਉਂਦੇ, ਉਹਨਾਂ ਨੂੰ ਜੇ ਦਿਨ ਨੂੰ ਦਿੰਦੇ ਆ ਕੰਮ ਵੀ ਇਹ ਵੀ ਕਰ ਲੈਣ, ਤੇ ਪੁਰਾਣੇ ਵੀ ਮੁੰਡੇ ਤੰਗ ਹੀ ਆ, ਉਹਨਾਂ ਨੂੰ ਕੰਮ ਵੀ ਘੱਟ ਗਏ ਆ। ਇਹ ਯੂਕਰੇਨ ਤੋਂ ਬੰਦੇ ਆ ਗਏ, ਉੱਥੋਂ ਆ ਗਏ, ਜ਼ਿਆਦੇ ਆ ਗਏ ਕਰਕੇ ਇੰਨਾ ਜਿਹੜਾ ਪਿਆ। ਜਿੰਨੇ ਆਏ ਉਹਨਾਂ ਦੀ ਕੇਅਰ ਕਰਨ, ਕੰਮ ਦੇਣ, ਰੋਟੀ ਪਾਣੀ ਦਾ ਦੇਣ। ਆ ਗੁਰੂ ਘਰ ਨਾ ਹੋਵੇ ਨਾ ਤੇ ਬੱਚਿਆਂ ਦਾ ਬੜਾ ਔਖਾ, ਰੋਟੀ ਉੱਥੋਂ ਖਾਂਦੇ। ਤੇ ਫਿਰ ਤੀਹ ਕੁ ਸੈਂਟ ਨੂੰ ਅੱਗੇ ਤੇਲ, ਹੁਣ ਤੇਲ ਕਿੰਨਾ ਮਹਿੰਗਾ, ਗੱਡੀਆਂ ਕਿੰਨੀਆਂ ਮਹਿੰਗੀਆਂ, ਉਹ ਕਰਨ ਵੀ ਕੀ ਆ ਕੇ ਕਿੱਥੇ ਰਹਿਣ। ਇੱਥੋਂ ਮੈਂ ਪਰਲੀ ਇੱਥੋਂ ਪਾਰਕ 'ਚ ਗਈ, ਇੱਕ ਬੱਚਾ ਰੋਵੇ, ਮੇਰੀ ਆਦਤ ਬੁਲਾਉਣਾ। ਮੈਂ ਕਿਹਾ ਵੀ ਪੁੱਤ ਕੀ ਗੱਲ ਹੋਈ, ਐਦਾਂ ਬੈਠਾ ਤਾਂ ਹੀ ਰੋ ਪਿਆ। ਕਹਿੰਦਾ ਬੀਬੀ ਗੱਲ ਕੋਈ ਨਹੀਂ। ਮੈਂ ਕਿਹਾ ਰੋਟੀ ਲਿਆਵਾਂ, ਜੇ ਭੁੱਖਾ ਤਾਂ ਨਹੀਂ? ਉਹ ਕਹਿੰਦਾ ਨਹੀਂ ਬੀਬੀ ਮੈਂ ਗੁ- ਮੈਂ ਕਿਹਾ ਗੁਰਦੁਆਰੇ ਰੋਟੀ ਲਿਆਣੇ, ਉਹ ਪਾ ਕੇ ਵੀ ਦਿੰਦੇ। ਕਹਿੰਦਾ ਮੈਂ ਖਾਇਆ ਆ, ਮੈਨੂੰ ਪੰਜ ਦਿਨ ਹੋਏ ਕੋਈ ਕੰਮ ਨਹੀਂ ਦਿੰਦਾ। ਮਾਈ ਕਹਿੰਦੀ ਤੇ ਆਪਣਾ ਗੱਦਾ ਚੱਕ ਲਾ ਤੇ ਮੇਰੀ Basement ਵਿਹਲੀ ਕਰ ਦੇ, ਮੇਰੇ ਤੋਂ ਪੈਸੇ ਨਹੀਂ ਦੇ ਹੋਏ, ਮੇਰਾ ਕੰਮ ਬੰਦ ਹੋ ਗਿਆ ਤੇ ਮੈਂ ਪੈਸੇ ਕਿੱਥੋਂ ਦੇਵਾਂ ਤੇ ਉਹ ਗੱਦਾ ਮੈਂ ਰੱਖਾਂ ਕਿੱਥੇ, ਮੇਰੇ ਕੋਲ ਗੱਡੀ ਹੈ ਨਹੀਂ, ਮੈਂ ਤਾਂ ਬੱਸੇ ਜਾਂਦਾ। ਇਹ ਔਖਾ ਬਹੁਤ ਆ, ਸੁਣ ਕੇ ਸਾਡੇ ਵੀ ਦਿਲ ਘਟਦੇ ਇੱਦਾਂ ਦੀਆਂ ਗੱਲਾਂ। ਤੇ ਉਹਨਾਂ ਨੂੰ ਕੰਮ ਚਾਹੀਦਾ, ਗੱਡੀ ਤੋਂ ਤਾਂ ਬਿਨਾਂ ਚਲੋ ਟਿਕਟ ਲੈ ਕੇ ਇੱਥੇ ਸਰਵਿਸ ਬੱਸ ਦੀ ਵੀ ਲੈ ਲੈਣਗੇ, ਕੋਈ ਗੱਲ ਨਹੀਂ। ਰੋਟੀ ਤਾਂ ਰਹਿਣ ਨੂੰ ਰਾਤ ਨੂੰ ਉਹਨਾਂ ਨੂੰ ਤਾਂ ਚਾਹੀਦਾ ਬਸ। ਮੇਰਾ ਤਾਂ ਇਹ ਕਹਿਣ ਆ, ਉਹਨਾਂ ਨੂੰ ਕੰਮ ਜ਼ਰੂਰੀ ਆ ਕਿਸੇ ਤਰ੍ਹਾਂ।